ਮਿੱਤਰੋ, ਜੋ ਅੱਜ ਪਹਿਲਾ ਕਬੱਡੀ ਕੱਪ ਆ, ਜਿੱਥੇ ਲੱਗਣਗੀਆਂ ਰੌਣਕਾਂ, ਕਹਿੰਦੇ ਮਾਨ ਮਰਾੜਾ, ਜ਼ਿਲ੍ਹਾ ਫਰੀਦਕੋਟ ਹੋਵੇਗਾ, ਜਿੱਥੇ ਅੱਜ ਕਬੱਡੀ ਓਪਨ ਦਾ ਮਿੱਤਰੋ ਲਾਸਟ ਦਿਨ ਹੈ। ਫਸਟ ਪ੍ਰਾਈਜ਼ ਜਿੱਥੇ ਇਕਾਹਠ ਹਜ਼ਾਰ ਰੱਖਿਆ ਗਿਆ ਤੇ ਦੂਜਾ ਇਨਾਮ ਜਿੱਥੇ ਇਕਵੰਜਾ ਹਜ਼ਾਰ ਰੁਪਈਆ ਰੱਖਿਆ ਗਿਆ, ਜਿੱਥੇ ਬੈਸਟਾਂ ਨੂੰ ਕਹਿੰਦੇ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਤੇ ਨਾਲ ਹੀ ਕਬੱਡੀ ਅਠੱਤਰ ਕਿਲੋ ਦਾ ਪਹਿਲਾ ਇਨਾਮ ਇੱਕੀ ਹਜ਼ਾਰ ਰੁਪਈਆ ਤੇ ਦੂਜਾ ਇਨਾਮ ਪੰਦਰਾਂ ਹਜ਼ਾਰ ਰੱਖਿਆ ਗਿਆ, ਜਿੱਥੇ ਬੈਸਟਾਂ ਨੂੰ ਐਲਈਡੀਆਂ ਦਿੱਤੀਆਂ ਜਾਣਗੀਆਂ। ਤੇ ਨਾਲ ਹੀ ਪਿੰਡ ਖੇੜੀ ਵਰਨਾ, ਜ਼ਿਲ੍ਹਾ ਪਟਿਆਲਾ ਹੋਵੇਗਾ, ਜਿੱਥੇ ਅੱਜ ਮਿੱਤਰੋ ਪਚਵੰਜਾ ਕਿਲੋ ਦੇ ਪੈਂਹਠ ਕਿਲੋ ਦੇ ਮੁਕਾਬਲੇ ਹੋਣਗੇ। ਪਚਵੰਜਾ ਕਿਲੋ ਦਾ ਪਹਿਲਾ ਇਨਾਮ ਇਕਵੰਜਾ ਸੌ ਰੁਪਏ ਤੇ ਦੂਜਾ ਇਨਾਮ ਇਕਤਾਲੀ ਸੌ ਹੈ। ਪੈਂਹਠ ਕਿਲੋ ਦਾ ਪਹਿਲਾ ਇਨਾਮ ਇਕਿਆਸੀ ਸੌ ਤੇ ਦੂਜਾ ਇਨਾਮ ਇਕਾਹਠ ਸੌ ਰੱਖਿਆ ਗਿਆ। ਤੇ ਨਾਲ ਹੀ ਵੀਹ ਸਤੰਬਰ ਨੂੰ ਇੱਥੇ ਇੱਕ ਪਿੰਡ ਓਪਨ ਦੇ ਮੈਚ ਹੋਣਗੇ, ਇੱਥੇ ਪਹਿਲਾ ਇਨਾਮ ਇੱਕੀ ਹਜ਼ਾਰ ਤੇ ਦੂਜਾ ਇਨਾਮ ਪੰਦਰਾਂ ਹਜ਼ਾਰ ਹੈ। ਤੇ ਨਾਲ ਹੀ ਇੱਕ ਪਿੰਡ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ, ਜਿੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਰੱਖਿਆ ਗਿਆ, ਜਿੱਥੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਇਸ ਦਾ ਲਾਈਵ ਮਿੱਤਰੋ ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡੋਟ ਇਨ ਤੇ ਚੱਲੇਗਾ। ਬਹੁਤ ਵਧੀਆ ਕਬੱਡੀ ਕੱਪ ਆ, ਚੋਟੀ ਚੋਟੀ ਦੇ ਮੱਲ ਭਿੜਨਗੇ, ਕੁਸ਼ਤੀ ਮੁਕਾਬਲੇ ਵੀ ਹੋਣਗੇ। ਅਗਲਾ ਕਬੱਡੀ ਕੱਪ ਆ ਪਿੰਡ ਹਰਦਾਸਪੁਰਾ, ਵਜਨੀ ਕਬੱਡੀ ਖਿਡਾਰੀਆਂ ਲਈ ਬਹੁਤ ਵਧੀਆ ਇਨਾਮ ਰੱਖੇ ਗਏ ਨੇ, ਜਿੱਥੇ ਸੱਤਰ ਕਿਲੋ ਦਾ ਪਹਿਲਾ ਇਨਾਮ ਅਠਾਰਾਂ ਹਜ਼ਾਰ ਨਾਲ ਕੱਪ, ਦੂਸਰਾ ਇਨਾਮ ਪੰਦਰਾਂ ਹਜ਼ਾਰ ਨਾਲ ਕੱਪ ਹੈ। ਕਬੱਡੀ ਪਚਵੰਜਾ ਕਿਲੋ ਦਾ ਪਹਿਲਾ ਇਨਾਮ ਇਕਵੰਜਾ ਸੌ ਪਲੱਸ ਕੱਪ, ਦੂਸਰਾ ਇਨਾਮ ਇਕੱਤੀ ਸੌ ਰੱਖਿਆ ਗਿਆ। ਕਬੱਡੀ ਸੱਤਰ ਕਿਲੋ ਦੇ ਬੈਸਟ ਰੇਡਰ ਤੇ ਜਾਫੀ ਲਈ ਪੱਖੇ ਨੇ ਤੇ ਕਬੱਡੀ ਪਚਵੰਜਾ ਕਿਲੋ ਦੇ ਬੈਸਟ ਰੇਡਰ ਤੇ ਜਾਫੀ ਲਈ ਪ੍ਰੈਸਾਂ ਰੱਖੀ। ਇਸ ਦਾ ਲਾਈਵ ਮਿੱਤਰੋ ਐਨ ਕੇ ਲਾਈਵ ਤੇ ਚੱਲੇਗਾ। ਵਜਨੀ ਕਬੱਡੀ ਖਿਡਾਰੀਆਂ ਲਈ ਬਹੁਤ ਵਧੀਆ ਕਬੱਡੀ ਕੱਪ ਆ, ਜੋ ਮਿੱਤਰੋ ਕਹਿੰਦੇ ਕਿਸ਼ਨਪੁਰੇ 'ਚ ਲੱਗਣਗੀਆਂ ਰੌਣਕਾਂ, ਕਹਿੰਦੇ ਆਲ ਓਪਨ ਕਲੱਬਾਂ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ ਲੱਖ ਤੇ ਦੂਜਾ ਪਚੱਤਰ ਹੈ। ਨਾਲ ਹੀ ਬੈਸਟਾਂ ਨੂੰ ਕਹਿੰਦੇ ਲੰਡੀਆਂ ਜੀਪਾਂ ਨਾਲ ਮਾਨ ਸਨਮਾਨ ਹੋਵੇਗਾ। ਵੀਹ ਸਤੰਬਰ ਨੂੰ ਲਾਸਟ ਦਿਨ ਮੈਚ ਹੋਣਗੇ, ਜਿੱਥੇ ਕਬੱਡੀ ਨਰੋਲ ਪਿੰਡਵਾਰ ਦਾ ਪਹਿਲਾ ਇਨਾਮ ਇਕਤਾਲੀ ਹਜ਼ਾਰ ਤੇ ਦੂਸਰਾ ਇਨਾਮ ਇਕੱਤੀ ਹਜ਼ਾਰ ਹੈ, ਜਿੱਥੇ ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਐਲਈਡੀਆਂ ਦਿੱਤੀਆਂ ਜਾਣਗੀਆਂ। ਨਾਲ ਹੀ ਕਬੱਡੀ ਬਾਹਠ ਕਿਲੋ ਦਾ ਪਹਿਲਾ ਇਨਾਮ ਪੰਦਰਾਂ ਹਜ਼ਾਰ ਅਤੇ ਦੂਸਰਾ ਇਨਾਮ ਗਿਆਰਾਂ ਹਜ਼ਾਰ ਹੈ। ਕਬੱਡੀ ਬਾਹਠ ਕਿਲੋ ਦੇ ਬੈਸਟ ਰੇਡਰ ਤੇ ਜਾਫੀ ਲਈ ਰੇਂਜਰ ਸਾਈਕਲ ਨੇ। ਕਬੱਡੀ ਸਤਵੰਜਾ ਕਿਲੋ ਪਿੰਡਵਾਰ ਦਾ ਪਹਿਲਾ ਇਨਾਮ ਗਿਆਰਾਂ ਹਜ਼ਾਰ ਅਤੇ ਦੂਜਾ ਇਨਾਮ ਇਕਿਆਸੀ ਸੌ ਹੈ। ਬੈਸਟਾਂ ਨੂੰ ਕਹਿੰਦੇ ਵਧੀਆ ਕੰਪਨੀ ਦੇ ਸੁਜਾਤਾ ਦੇ ਜੂਸਰ ਦਿੱਤੇ ਜਾਣ। ਸੋ ਇਸ ਦਾ ਲਾਈਵ ਮਿੱਤਰੋ ਸਪੋਰਟਸ ਲਾਈਵ ਡਾਟ ਇਨ ਤੇ ਚੱਲੇਗਾ। ਤੇ ਨਾਲ ਹੀ ਜੋ ਕੁਸ਼ਤੀ ਮੁਕਾਬਲੇ ਦਾ ਅੱਜ ਲਾਸਟ ਦਿਨ ਹੈ, ਪਿੰਡ ਰੂਪੋਵਾਲ, ਜ਼ਿਲ੍ਹਾ ਜਲੰਧਰ, ਜਿੱਥੇ ਮਹਿੰਦਰ ਗਾਇਕਵਾੜ ਤੇ ਪ੍ਰਿਤਪਾਲ ਫਗਵਾੜਾ ਦੇ ਵਿਚਕਾਰ, ਜਿੱਥੇ ਪਹਿਲੀ ਝੰਡੀ ਥਾਰ ਹੈ, ਚਾਰ ਬੁਲਟ ਮੋਟਰਸਾਈਕਲ ਲੱਗਣਗੇ, ਤਿੰਨ ਮੋਟਰਸਾਈਕਲ ਲੱਗਣਗੇ। ਬਹੁਤ ਵਧੀਆ ਕੁਸ਼ਤੀ ਮੁਕਾਬਲਾ। ਇਸ ਦਾ ਲਾਈਵ ਮਿੱਤਰੋ ਪੰਜਾਬੀ ਲਾਈਵ ਟੀਵੀ ਤੇ ਚੱਲੇਗਾ। ਬਾਕੀ ਕਬੱਡੀ ਦੀ ਉਹੋ ਜਿਹੀ ਅਪਡੇਟ ਜੀ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ।
ਭਾਵੇਂ ਕੁਸ਼ਤੀ ਮੁਕਾਬਲੇ ਹੋਣ, ਭਾਵੇਂ ਵਜਨੀ ਕਬੱਡੀ ਖਿਡਾਰੀਆਂ ਲਈ ਤੇ ਭਾਵੇਂ ਓਪਨ ਦੇ ਤਕੜੇ ਟੂਰਨਾਮੈਂਟ ਹੋਣ। ਇਸ ਦੇ ਨਾਲ ਹੀ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਤਾਂ ਆਪਣਾ ਫਰਜ਼ ਬਣਦਾ ਮਿੱਤਰੋ, ਜੇ ਤੁਹਾਨੂੰ ਆਪਣੀ ਅਪਡੇਟ ਵਧੀਆ ਲੱਗਦੀ ਹੈ ਤਾਂ ਕਮੈਂਟ ਬਾਕਸਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਕੋਈ ਵੀ ਗਲਤੀ ਨਾਲ ਕੁਝ ਵੀ ਬੋਲਿਆ ਜਾਂਦਾ, ਉਸ ਦੇ ਲਈ ਮਾਫੀ ਹੈ। ਕੋਈ ਵੀ ਤੁਹਾਨੂੰ ਗਲਤ ਲੱਗਦਾ ਹੈ, ਕੁਝ ਵੀ ਗਲਤੀ ਨਾਲ ਬੋਲਿਆ ਗਿਆ, ਕੋਈ ਕਮੀ ਹੈ, ਕੁਝ ਵੀ ਹੈ, ਤਾਂ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸ ਸਕਦੇ ਹੋ ਮਿੱਤਰੋ। ਆਪਾਂ ਨੂੰ ਕਿਸੇ ਦਾ ਕੋਈ ਗੁੱਸਾ ਨਹੀਂ ਹੋਵੇਗਾ ਕਿ ਤੁਸੀਂ ਆਪਣੇ ਵੱਡੇ ਭਰਾ ਹੋਗੇ। ਸਾਰਿਆਂ ਦੀ ਜੋ ਗੱਲ ਹੋਊਗੀ, ਜੋ ਦੱਸਿਆ ਹੋਊਗਾ, ਸਿਰ ਮੱਥੇ ਹੋਊਗਾ। ਬਾਕੀ ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਧੰਨਵਾਦ ਜੀ।